ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਕ੍ਰਿਕਟ ਪ੍ਰੇਮੀਆਂ ਲਈ ਹੈ, ਜਿਹੜੇ ਸਾਡੇ ਭਰਾ ਕ੍ਰਿਕਟ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇੱਕ ਤੋਹਫਾ ਦੇ ਰਹੇ ਹਾਂ। ਇੱਕ ਐਪ ਲੈ ਕੇ ਆਏ ਆ। ਉਹ ਐਪ ਤੇ ਤੁਸੀਂ ਮਿਨੀਮਮ ਘੱਟ ਤੋਂ ਘੱਟ ਪੈਸੇ ਲਾ ਕੇ, ਯਾਨੀ ਕਿ 59 ਰੁਪਏ ਲਾ ਕੇ ਇੱਕ ਵਧੀਆ ਜਿਹੜਾ ਕਹਿ ਦਈਏ ਆਪਾਂ ਪੈਸੇ ਕਮਾ ਸਕਦੇ ਹੋ ਮੰਥਲੀ। ਇਹਦੀ ਪੂਰੀ ਜਾਣਕਾਰੀ ਆਪਾਂ ਭਰਾ ਤੋਂ ਲਵਾਂਗੇ ਵੀ ਕੀ ਐਪ ਦਾ ਨਾਮ ਹੈ, ਕਿੰਨਾ ਸਮਾਂ ਇਹਦੇ ਲਈ ਕੱਢਣਾ ਪੈਂਦਾ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਆ ਭਰਾ?
ਬਹੁਤ ਵਧੀਆ।
ਵੀਰੇ ਸ਼ੁਭ ਨਾਮ ਕੀ ਹੈ ਆਪਣਾ?
ਮੇਰਾ ਨਾਮ ਲਵਪ੍ਰੀਤ ਹੈ।
ਤੇ ਲੋਕੇਸ਼ਨ ਮੇਨ ਆਪਾਂ ਕਿੱਥੇ ਬੈਠੇ ਹਾਂ ਵੀਰੇ?
ਲੋਕੇਸ਼ਨ ਇਸ ਟਾਈਮ ਆਪਾਂ ਦੋਰਾਹਾ ਦੇ NRI colony ਵਿੱਚ ਬੈਠੇ ਹਾਂ ਜੀ।
ਜੀ ਵੀਰੇ।
ਹਾਂਜੀ ਹਾਂ।
ਤੇ ਜੇ ਆਪਾਂ ਮੇਨ ਐਪ ਦੀ ਗੱਲ ਕਰੀਏ, ਕੀ ਨਾਮ ਹੈਗਾ ਐਪ ਦਾ?
ਸਰ, ਐਪ ਦਾ ਨਾਮ ਹੈਗਾ ਗੋਲਡ 11, ਕ੍ਰਿਕਟ ਫੈਂਟਸੀ ਐਪ ਹੈ ਜੀ ਇਹ, ਗੋਲਡ 11 ਦੇ ਨਾਮ ਤੋਂ ਆਪਾਂ ਲਾਂਚ।
ਜੀ ਜੀ। ਮੇਨ ਆਪਾਂ ਗੱਲ ਕਰੀਏ ਕ੍ਰਿਕਟ ਦੇ ਪ੍ਰੇਮੀਆਂ ਖਾਤਰ ਹੀ ਹੈ ਕਿ ਜਾਂ ਇਹਦੇ ਵਿੱਚ ਹੋਰ ਗੇਮਾਂ ਨੇ ਜਿਹੜੀਆਂ ਉਹ ਵੀ ਐਡ ਹੋ ਜਾਣਗੀਆਂ?
ਜਿਹੜੇ ਵੀ ਕ੍ਰਿਕਟ ਫਿਲਹਾਲ ਹਾਲ ਦੀ ਘੜੀ ਤਾਂ ਜਿਹੜੇ ਕ੍ਰਿਕਟ ਦੀ ਨੌਲੇਜ ਰੱਖਦੇ ਨੇ, ਕ੍ਰਿਕਟ ਪ੍ਰੇਮੀਆਂ ਲਈ ਹੀ ਐਪ ਆਪਾਂ ਲਾਂਚ ਕੀਤੀ ਜੀ ਇਹ। ਇਨ ਫਿਊਚਰ ਜੇ ਕੁਝ ਇਨਕਲੂਡ ਕਰਾਂਗੇ ਗੇਮ, ਉਹਦੇ ਬਾਰੇ ਵੀ ਆਪਾਂ ਅਪਡੇਟ ਕਰਾਂਗੇ।
ਜੀ ਜੀ। ਜੇ ਕਿਸੇ ਭਰਾ ਨੇ ਇਹ ਗੇਮ ਮੋਬਾਈਲ ਦੇ ਵਿੱਚ ਖੇਡਣੀ ਹੈ ਜਾਂ ਕੰਪਿਊਟਰ ਖੇਡਣੀ ਹੈ, ਉਹ ਐਪ ਕਿਵੇਂ ਇੰਸਟਾਲ ਕਰ ਸਕਦੇ ਹੈ?
ਇਹ ਐਪ ਤੇ ਤੁਸੀਂ ਗੂਗਲ ਦੇ ਉੱਪਰ ਜਾ ਕੇ ਗੋਲਡ 11 ਸਰਚ ਕਰੋਗੇ, ਤੁਹਾਨੂੰ ਉੱਥੇ ਸਭ ਤੋਂ ਪਹਿਲਾਂ ਹੀ ਆਪਣਾ ਜਿਹੜਾ ਲਿੰਕ ਓਪਨ ਆ ਜਾਊਗਾ, ਖੁੱਲ੍ਹ ਜਾਊਗਾ।
ਜੀ
ਉੱਥੋਂ ਤੁਸੀਂ ਗੇਮ ਨੂੰ ਡਾਊਨਲੋਡ ਕਰ ਸਕਦੇ ਹੋ, ਐਪ ਨੂੰ। ਇਹਨੂੰ ਐਪ ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਇਹਦੇ 'ਤੇ ਰਜਿਸਟਰ ਕਰਨਾ ਆਪਣਾ ਮੋਬਾਈਲ ਨੰਬਰ, ਆਪਣਾ ਨੇਮ, ਆਪਣੀ ਟੀਮ ਦਾ ਨੇਮ ਵਗੈਰਾ।
ਜੀ ਜੀ
ਰਜਿਸਟਰ ਕਰਨ ਤੋਂ ਬਾਅਦ ਤੁਹਾਡੇ ਕੋਲ ਸਾਰਾ ਜਿਹੜਾ ਐਪ ਦਾ ਜਿਹੜਾ ਡੈਸ਼ਬੋਰਡ ਓਪਨ ਹੋ ਜਾਊਗਾ।
ਜੀ
ਉਹਦੇ ਵਿੱਚ ਫਿਰ ਤੁਸੀਂ ਜਾ ਕੇ ਜਿਵੇਂ ਕ੍ਰਿਕਟ ਦੇ ਹੁਣ ਵਰਲਡ ਕੱਪ ਚੱਲ ਰਿਹਾ ਜਾਂ ਕ੍ਰਿਕਟ ਦਾ ਕੋਈ ਵੀ ਮੈਚ ਹੋਣਾ, ਅੱਜ ਸ਼ਾਮ ਦਾ ਜਾਂ ਸਵੇਰ ਦਾ ਮੈਚ ਹੋਊਗਾ, ਦੋ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਹੋਊਗਾ, ਤੁਸੀਂ ਉਹਦੇ ਵਿੱਚੋਂ ਆਪਣੇ 11 ਪਲੇਅਰਾਂ ਦੀ ਇੱਕ ਟੀਮ ਕ੍ਰੀਏਟ ਕਰਨੀ।
ਜੀ ਜੀ ਜੀ
ਕ੍ਰੀਏਟ ਕਰਨ ਤੋਂ ਬਾਅਦ ਤੁਸੀਂ ਉਹਦੇ ਵਿੱਚੋਂ ਜਿਹੜੇ ਜਿਹੜੇ ਪਲੇਅਰ ਤੁਸੀਂ ਸਿਲੈਕਟ ਕਰੋਗੇ, ਜੇ ਉਹੀ ਸੇਮ ਪਲੇਅਰ ਤੁਹਾਡੇ ਉਸ ਦਿਨ ਵਾਲੇ ਮੈਚ ਦੇ ਵਿੱਚ ਵਧੀਆ ਪਰਫੋਰਮ ਕਰਦੇ ਨੇ, ਤੁਹਾਡੀ ਉਸ ਹਿਸਾਬ ਨਾਲ ਰੇਟਿੰਗ ਹੋਊਗੀ। ਰੇਟਿੰਗ ਹੋਣ ਤੋਂ ਬਾਅਦ ਘੱਟ ਇਨਵੈਸਟਮੈਂਟ ਦੇ ਵਿੱਚ ਹਜ਼ਾਰਾਂ ਤੇ ਲੱਖਾਂ ਦੇ ਇਨਾਮ ਦਿੱਤੇ।
ਜੀ। ਤੇ ਨਾਲ ਦੀ ਨਾਲ ਹੋਰ ਕੁਐਸਚਨ, ਜਿਹੜੀਆਂ ਦੋਨੇ ਟੀਮਾਂ ਨੇ, ਯਾਨੀ ਕਿ 11 11 ਪਲੇਅਰ ਹੁੰਦੇ ਨੇਗੇ, ਦੋਨਾਂ ਦੇ ਵਿੱਚੋਂ ਕੁੱਲ ਮਿਲਾ ਕੇ 22 ਪਲੇਅਰਾਂ ਦੇ ਵਿੱਚੋਂ ਟੀਮ ਚੁਣਨੀ ਹੈ।
ਉਹ 22 ਪਲੇਅਰਾਂ ਦੇ ਵਿੱਚੋਂ ਤੁਸੀਂ ਆਪਣੇ 11 ਪਲੇਅਰ, ਜਿਹਦੇ ਵਿੱਚ ਵਿਕਟ ਕੀਪਰ ਵੀ ਹੋਊਗਾ, ਬੈਟਸਮੈਨ ਵੀ ਹੋਣਗੇ, ਆਲਰਾਊਂਡਰ ਵੀ ਹੋਣਗੇ ਤੇ ਬੋਲਰ ਵੀ, ਤੁਸੀਂ ਸਾਰੇ ਮਿਲਾ ਕੇ ਦੋਨਾਂ ਟੀਮਾਂ ਦੇ ਵਿੱਚੋਂ 11 ਪਲੇਅਰ ਆਪਣੇ ਚੁਣਨੇ ਨੇ।
ਜੀ ਜੀ।
ਉਹ 11 ਪਲੇਅਰ ਜਿਵੇਂ ਜਿਵੇਂ ਪਰਫੋਰਮ ਕਰਨਗੇ, ਉਵੇਂ ਉਵੇਂ ਤੁਹਾਡੀ ਰੇਟਿੰਗ ਦੇ ਅਕੋਰਡਿੰਗ ਤੁਹਾਡੀ ਜਿਹੜੀ ਵਿਨਿੰਗ ਅਮਾਊਂਟ ਆ ਤੁਹਾਡੀ ਹੋ ਜੂ।
ਜਿਹੜੀ ਸਟਾਰਟਿੰਗ ਹੁੰਦੀ ਹੈ, ਕਿੱਥੋਂ ਸਟਾਰਟਿੰਗ ਹੁੰਦੀ ਹੈ ਆਪਣੀ ਮੇਨ?
ਸਟਾਰਟਿੰਗ ਵੈਸੇ ਵੀਰੇ ਇੱਕ ਤੁਹਾਨੂੰ ਗੱਲ ਹੋਰ ਦੱਸ ਦੇਵਾਂ, ਜਿਵੇਂ ਬਹੁਤ ਫੈਂਟਸੀ ਐਪ ਹੈਗੀਆਂ ਨੇ, ਚੱਲ ਵੀ ਰਹੀਆਂ ਨੇ, ਗੋਲਡ 11 ਐਪ ਆ ਨਾ, ਸਭ ਤੋਂ ਅਨੋਖੀ ਇਹਦੇ ਵਿੱਚ ਇਹ ਰਹੀ ਆ, ਇਹਨਾਂ ਨੇ 0 ਰੁਪਏ ਇਨਵੈਸਟਮੈਂਟ 'ਤੇ ਵੀ ਪਲੇਅਰਾਂ ਨੂੰ ਇਨਾਮ ਦਿੱਤੇ।
ਜੀ
ਕੋਈ ਪੈਸਾ ਲਾਉਣਾ ਵੀ ਨਹੀਂ ਤੇ ਤੁਸੀਂ ਜਿੱਤਣੇ ਨੇ। ਬਾਕੀ ਟੀਮਾਂ ਤਾਂ ਚਲੋ ਐਪਸ ਹੋਰ ਵੀ ਹੈਗੇ ਨੇ, ਹਾਂ, ਵੱਧ ਤੋਂ ਵੱਧ ਇਨਵੈਸਟਮੈਂਟ ਕਰਾਉਂਦੇ, ਬਟ ਆਪਣਾ ਜ਼ੀਰੋ 'ਤੇ ਵੀ ਆ।
ਜੀ ਜੀ।
ਬਾਕੀ ਇਹਦੇ 'ਚ ਗਰੰਟਡ ਇਨਾਮ ਆਪਣੇ ਕੋਲ ਜਿਹੜੇ ਚੱਲ ਰਹੇ ਨੇ ਹੁਣ ਹਾਲ ਦੀ ਘੜੀ ਚੱਲ ਰਹੇ ਨੇ, 59 ਰੁਪਏ ਦੀ ਐਂਟਰੀ ਹੁੰਦੀ ਹੈ ਜੀ ਆਪਣੀ ਇਹ 'ਚ।
59 ਰੁਪਏ ਦੀ। ਜੀ।
ਬਾਕੀ ਫਲੈਕਸੀਬਲ ਪ੍ਰਾਈਜ਼ ਪੂਲ ਵੀ ਆਪਣੇ ਬਣਦੇ ਰਹਿੰਦੇ ਨੇ, 10-10 ਲੱਖ ਰੁਪਏ ਵਾਲੇ ਵੀ ਰੱਖੇ ਹੋਏ ਨੇ ਆਪਾਂ। ਉਹ ਫਲੈਕਸੀਬਲ ਹੁੰਦੇ ਨੇ, ਜਿਵੇਂ ਜਿਵੇਂ ਉਹ 'ਚ ਪਲੇਅਰ ਐਂਟਰ ਕਰਨਗੇ ਉਸ ਹਿਸਾਬ ਨਾਲ ਉਹ ਜਿਹੜਾ ਆਪਣਾ ਅੱਗੇ।
ਪੂਰਾ ਡਾਟਾ ਖੁੱਲ੍ਹ ਜਾਂਦਾ, ਉਹਦੇ 'ਚ ਪਤਾ ਲੱਗ ਜਾਂਦਾ ਵੀ ਕਿੰਨੇ ਰੁਪਈਆਂ ਵਾਲਾ ਆਪਾਂ ਮੈਚ ਲਾਉਣਾ ਗਾ ਤੇ ਕਿੰਨੇ ਇਨਾਮ ਨੇ ਜਿਹੜੇ ਕਿੱਥੇ ਤੱਕ ਜਿੱਤ ਸਕਦੇ ਆ।
ਹਾਂਜੀ ਬਿਲਕੁਲ।
ਜਿਵੇਂ ਤੁਸੀਂ ਦੱਸਿਆ ਹੈਗਾ ਜਿਵੇਂ 10 ਲੱਖ ਤੱਕ।
ਤੁਸੀਂ ਜਦੋਂ ਉਹਨੂੰ ਓਪਨ ਕਰੋਗੇ, ਜਿਹੜਾ ਵੀ ਮੈਚ ਆ ਉਹਨੂੰ ਤੁਸੀਂ ਓਪਨ ਕਰੋਗੇ, ਤੁਹਾਡੇ ਮੂਹਰੇ ਪੂਰਾ ਇੱਕ ਕ੍ਰਾਈਟੇਰੀਆ ਬਣ ਕੇ ਆ ਜਾਣਾ।
ਜੀ
ਉਹ 'ਚ ਸਾਰੇ ਜਿੰਨੇ ਕੰਟੈਸਟ ਹੋਣਗੇ ਆਪਣੇ, ਸਾਰੇ ਉਹ ਤੁਹਾਡੇ ਮੂਹਰੇ ਓਪਨ ਹੋਣੇ ਵੀ ਤੁਸੀਂ 10 ਰੁਪਏ ਲਾਉਣੇ ਆ, ਤੁਸੀਂ 20 ਰੁਪਏ ਲਾਉਣੇ ਆ, ਤੁਸੀਂ 50 ਲਾਉਣੇ ਆ, 150, 200, ਜਿੰਨੇ ਤੁਸੀਂ ਇਨਵੈਸਟ ਕਰਨੇ ਆ, ਉਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੇ ਰੁਪਏ ਇਨਵੈਸਟ ਕਰਨੇ, ਤੇ ਉਸ ਹਿਸਾਬ ਨਾਲ ਆਪਣਾ ਪ੍ਰਾਈਜ਼ ਪੂਲ ਸੈੱਟ ਕੀਤੇ ਹੁੰਦੇ ਨੇ ਉਹਦੇ ਵਿੱਚ, ਤੇ ਤੁਹਾਨੂੰ।
ਜੀ। ਹੂੰ। ਮੇਨ ਕਰੀਏ ਸਮੇਂ ਦੀ ਗੱਲ, ਸਮਾਂ ਇੱਕ ਪਲੇਅਰ ਮਤਲਬ ਜਿਵੇਂ ਮੈਂ ਚਲਾ ਰਿਹਾ ਗਾ, ਸਮਾਂ ਕੱਢਣ ਦੀ ਲੋੜ ਆ ਗਈ ਮੈਨੂੰ।
ਵੈਸੇ ਤਾਂ ਤੁਹਾਡਾ ਬੇਸਿਕਲੀ ਨੌਲੇਜ 'ਤੇ ਡਿਪੈਂਡ ਕਰਦਾ, ਕਿੰਨੀ ਕੁ ਨੌਲੇਜ ਆ ਕ੍ਰਿਕਟ ਬਾਰੇ, ਤੁਹਾਨੂੰ ਪਤਾ ਕਿ ਕਿਹੜੇ ਕਿਹੜੇ ਪਲੇਅਰ ਅਨਾਉਂਸ ਨੇ ਜਾਂ ਖੇਡ ਰਹੇ ਨੇ ਅੱਜ ਦੀ ਟੀਮ ਦੇ ਵਿੱਚ, ਹੈ ਨਾ।
ਜੀ ਜੀ।
ਉਸ ਤੋਂ ਬਾਅਦ ਉਹਨਾਂ ਦੀ ਪਰਫੋਰਮੈਂਸ, ਕੌਣ ਵਧੀਆ ਖੇਲਦਾ, ਉਸ ਹਿਸਾਬ ਨਾਲ ਤੁਸੀਂ ਵੱਧ ਜਾਂ 5 ਜਾਂ 10 ਮਿੰਟ ਦੇ ਵਿੱਚ ਵਿੱਚ ਤੁਸੀਂ ਆਪਣੀ ਟੀਮ ਕ੍ਰੀਏਟ ਕਰਕੇ ਉਸ ਤੋਂ ਬਾਅਦ ਤੁਹਾਡਾ ਕੋਈ ਕੰਮ ਨਹੀਂ। ਜਿਵੇਂ ਰਾਤ ਦੇ ਲੇਟ ਨਾਈਟ ਮੈਚ ਹੁੰਦੇ ਨੇ, ਅਮਰੀਕਾ 'ਚ ਮੈਚ ਹੋ ਕੇ ਹਟੇ ਨੇ, ਲੇਟ ਨਾਈਟ ਮੈਚ ਨੇ, ਹੈ ਨਾ। ਕਈ ਵਾਰ ਇੱਦਾਂ ਵੀ ਹੁੰਦਾ ਕਿ ਤੁਸੀਂ ਟੀਮ ਕ੍ਰੀਏਟ ਕੀਤੀ ਕਰਕੇ ਤੁਹਾਡਾ ਉਸ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਕਰਨਾ ਹੈ। ਆਏ, ਟੀਮ ਕ੍ਰੀਏਟ ਕੀਤੀ, ਕਈ ਵਾਰ ਤਾਂ ਇੱਦਾਂ ਦੇ ਵੀ ਨੇ, ਉਹ ਟੀਮ ਕ੍ਰੀਏਟ ਕਰਕੇ ਰਾਤ ਨੂੰ ਸੌਂ ਗਏ, ਉੱਠਦਿਆਂ ਨੂੰ ਉਹਨਾਂ ਦੇ ਖਾਤਿਆਂ 'ਚ ਪੈਸੇ ਸੀ।
ਘੈਂਟ ਲੈ ਗਈ, ਮੰਨ ਵੀ ਇੱਕ ਟੀਮ ਸਿਲੈਕਟ ਹੋ ਗਈ, ਕੰਮ ਹੋ ਗਿਆ, ਪੈਸੇ ਅੱਗੇ ਆਪਣਾ ਕੰਮ ਹੋ ਗਿਆ, ਇੱਕ ਆਪਣੇ ਆਪ ਹੋ ਜੂ, ਡਾਟਾ ਆਉਣਾ ਭਾਵੇਂ ਬੰਦ ਹੈ, ਨਹੀਂ ਹੈਗਾ, ਸਵੇਰ ਉਹਦਾ ਰਿਜ਼ਲਟ ਆ ਜਾਣਾ ਗਾ।
ਜੀ ਬਿਲਕੁਲ। ਸਭ ਤੋਂ ਵੱਡੀ ਇੱਕ ਖੂਬੀ ਹੋਰ ਆ ਵੀਰੇ ਇਸ ਐਪ ਦੀ, ਜਿੰਨੇ ਵੀ ਵਿਨਰ ਹੋਏ ਨੇ, ਕਈ ਵਾਰ ਤਾਂ ਪਲੇਅਰਾਂ ਨੂੰ ਪਤਾ ਹੀ ਨਹੀਂ ਲੱਗਦਾ, ਵਿਨਰਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਮੈਚ ਜਿੱਤੇ ਹੋਏ ਹਾਂ।
ਜੀ ਜੀ ਜੀ।
ਜੀ ਵਿਨਰ ਹੋਏ ਨੇ, ਇੱਦਾਂ ਦੇ ਵੀ ਸੀਨ ਹੋਏ ਨੇ ਕਿ ਵਿਨਰ ਨੂੰ ਕਾਲ ਕਰਕੇ ਦੱਸਦੇ ਆ ਵੀ ਤੂੰ ਰਾਤ ਦਾ ਵਿਨਰ ਆ, ਉਹ ਕਹਿੰਦੇ ਮੈਂ ਦੇਖੀ ਨਹੀਂ ਜੀ ਇਹ।
ਹੂੰ
ਕੋਈ ਨੇ ਉਹਨਾਂ ਨੂੰ ਪਰਸਨਲ ਨੰਬਰਾਂ ਤੋਂ ਵੀਡੀਓ ਕਾਲ ਦੇ ਥਰੂ ਗੱਲ ਇਹ ਐਪ ਦੇ ਜਿੰਨੇ ਵੀ ਇੱਥੇ ਹੈਗੇ ਨੇ, ਇਹਨਾਂ ਨੂੰ ਮੈਨੇਜ ਕਰਨ ਵਾਲੇ ਨੇ, ਟੀਮ ਮੈਂਬਰ ਨੇ, ਉਹ ਵਿਦ ਵੀਡੀਓ ਕਾਲ ਆਪਣੇ ਪਰਸਨਲ ਨੰਬਰ ਤੋਂ ਵੀਡੀਓ ਕਾਲ ਕਰਦੇ ਨੇ, ਨਾਲ ਰਾਬਤਾ ਕਰ ਉਹਨਾਂ ਨੂੰ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਦੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕਰਦੇ ਨੇ ਅਤੇ ਉਹਨਾਂ ਨੂੰ ਦੱਸਦੇ ਨੇ ਕਿ ਤੁਸੀਂ ਵਿਨਰ ਹੋ, ਅਤੇ ਉਹਨਾਂ ਦਾ ਐਕਸਪੀਰੀਅੰਸ ਜੋ ਵੀ ਹੁੰਦਾ ਉਹਨਾਂ ਦਾ, ਹੈ ਨਾ, ਗੇਮ ਐਪ ਦਾ ਐਕਸਪੀਰੀਅੰਸ ਹੁੰਦਾ, ਉਹਨਾਂ ਨਾਲ ਸ਼ੇਅਰ ਕਰਦੇ ਨੇ, ਕੋਈ ਇਸ਼ੂ ਤਾਂ ਨਹੀਂ ਆਇਆ, ਉਹ ਉਹਨਾਂ ਨਾਲ ਸਾਂਝਾ ਕਰਦੇ ਨੇ।
ਜੀ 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 ਜੀ। ਹੂੰ ਹੂੰ
ਅਤੇ ਜੇ ਵੈਸੇ ਉਹਨਾਂ ਕੋਈ ਟੀਮ ਬਣਾਉਣ ਦੇ ਵਿੱਚ ਜਾਂ ਉਹਨਾਂ ਨੂੰ ਵਿਦਡਰਾਅ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਆਪਣੀ ਅਮਾਊਂਟ ਐਡ ਕਰਨ 'ਚ ਕੋਈ ਵੀ ਦਿੱਕਤ ਆਉਂਦੀ ਆ, ਉਹ ਡਾਇਰੈਕਟ ਮੈਸੇਜ ਕਰ ਦਿੰਦੇ ਆ, ਡਾਇਰੈਕਟ ਕਾਲ ਕਰਦੇ ਨੇ ਵੀ ਸਰ ਆਹ ਦਿੱਕਤ ਆ ਰਹੀ ਆ, ਅਸੀਂ ਨਾਲ ਦੀ ਨਾਲ ਫਿਰ ਸਕਰੀਨ ਰਿਕਾਰਡਿੰਗ ਕਰਕੇ ਜਾਂ ਕੋਈ ਵੀ ਜਿੱਦਾਂ ਦੇ ਅਸੀਂ ਸਾਡੇ ਕੋਲ ਸਿਸਟਮ ਹੈਗਾ, ਉਹਨਾਂ ਨੂੰ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ ਇਸ ਚੀਜ਼ ਦੇ ਵਿੱਚ।
ਹੂੰ ਜੀ ਜੀ। ਜੋ ਵਿਨਰ ਬਣ ਜਾਂਦਾ ਹੈ, ਇੱਕ ਉਹਨਾਂ ਦੀ ਅਮਾਉਂਟ ਆ ਜਾਂਦੀ ਹੈ, ਉਹ ਅਮਾਉਂਟ ਉਹਨਾਂ ਦੇ ਖਾਤੇ 'ਚ ਕਿੱਦਾਂ ਜਾਂਦੀ ਹੈ ਫਿਰ?
ਜੀ। ਉਹਨਾਂ ਨਾਲ ਅਸੀਂ ਜਿਹੜਾ ਪ੍ਰੋਸੀਜਰ ਰੱਖਿਆ ਹੋਇਆ, ਉਹ ਉੱਥੋਂ ਹੀ ਡਾਇਰੈਕਟ ਵਿਦਡਰਾਅ ਕਰ ਸਕਦੇ ਨੇ। KYC ਹੁੰਦੀ ਆ, ਤੁਸੀਂ ਆਪਣੀ ਪਹਿਲਾਂ KYC ਕਰਨੀ ਆ, ਤੁਸੀਂ ਜਿਹੜੀ ਤੁਹਾਡੀ ਵਿਨਿੰਗ ਅਮਾਊਂਟ ਆ ਤੁਹਾਡੇ ਉਹਦੇ 'ਚ ਵਾਲਟ ਆ, ਉਹਦੀ ਤੁਸੀਂ KYC, ਜਿਹਦੇ ਤੁਸੀਂ ਪੈਨ ਕਾਰਡ, ਵਿਨਰ ਦਾ ਪੈਨ ਕਾਰਡ, ਆਧਾਰ ਕਾਰਡ ਅਤੇ ਬੈਂਕ ਅਕਾਊਂਟ ਦੀ ਉਹਦੀ ਕਾਪੀ, ਉਹ ਉਹਦੇ ਨਾਲ ਅਟੈਚ ਹੁੰਦਾ ਬੈਂਕ ਅਕਾਊਂਟ ਨੰਬਰ ਉਹਦਾ।
ਜੀ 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 ਜੀ
ਉਸ ਤੋਂ ਬਾਅਦ ਉਹਦੀ KYC ਹੋ ਜਾਂਦੀ ਹੈ, ਫਿਰ ਉਹਦਾ ਡਾਇਰੈਕਟ ਆਪਣਾ ਇੰਸਟੈਂਟ ਵਿਦਡਰਾਅ ਜਿਵੇਂ ਮਰਜ਼ੀ ਕਰੀ ਜਾਵੇ ਉਹ।
ਜੀ ਜੀ। ਲਾਸਟ ਦੇ ਵਿੱਚ ਕੋਈ ਮੈਂ ਇੱਕ ਹੋਰ ਕੁਐਸਚਨ ਪੁੱਛੂੰਗਾ, ਕੋਈ ਇੱਦਾਂ ਦਾ ਫਰਾਡ ਵਾਲਾ ਕੰਮ ਤਾਂ ਨਹੀਂ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾ ਦਿਓ।
ਵੀਰੇ ਅਸਲ ਦੇ ਵਿੱਚ ਇਹ ਪੰਜਾਬ ਦੀ ਐਪ ਹੈ ਇਹ, ਅਤੇ ਸਾਨੂੰ ਇਹ ਚੀਜ਼ ਦਾ ਪਹਿਲੀ ਗੱਲ ਇਹੀ ਚੀਜ਼ ਦਾ ਮਾਣ ਆ ਕਿ ਪੰਜਾਬੀ ਆਪਦਾ ਖਵਾ ਸਕਦੇ ਨੇ, ਕਿਸੇ ਦਾ ਖਾ ਨਹੀਂ ਸਕਦੇ।
ਜੀ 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 ਜੀ
ਤਾਂ ਕਿ ਆਪਣਾ ਇਤਿਹਾਸ ਰਿਹਾ, ਆਪਣਾ ਪਿਛੋਕੜ ਰਿਹਾ ਪੰਜਾਬੀਆਂ ਦਾ, ਠੀਕ ਹੈ।
ਜੀ
ਬਾਕੀ ਜਿੰਨੇ ਵੀ ਵਿਨਰ ਰਹੇ ਨੇ, ਜਿੰਨੇ ਵੀ ਪ੍ਰਾਈਜ਼ ਪੂਲ ਰਹੇ ਨੇ, ਤੁਸੀਂ ਨੋ ਪ੍ਰੋਫਿਟ ਨੋ ਲੋਸ ਵਾਲਾ ਕੰਮ ਆ ਉਹਦੇ ਵਿੱਚ ਸਾਡਾ, ਠੀਕ ਆ।
ਜੀ
ਸਾਡਾ ਕਿਉਂਕਿ ਖੁਦ ਕ੍ਰਿਕਟ ਲਵਰ ਹਾਂ ਅਸੀਂ, ਕਾਫੀ ਟਾਈਮ ਤੋਂ ਜੁੜੇ ਹੋਏ ਹਾਂ, ਇਹਦੇ 'ਚ ਕੋਈ ਫਰਾਡ ਵਾਲਾ ਕੰਮ ਨਹੀਂ, ਸਾਰਾ ਕੰਮ ਕੱਲਾ ਕੱਲਾ ਜੈਨੂਅਨ।
ਜੀ। ਹੂੰ
ਸਾਨੂੰ ਕਾਫੀ ਟਾਈਮ ਲੱਗ ਗਿਆ ਇਸ ਲਾਇਸੈਂਸ ਸਰਟੀਫਿਕੇਟ ਲੈਣ ਲਈ, ਪੂਰਾ ਨੰਬਰ 1 ਕੰਮ ਆ ਸਾਡਾ ਇਹ।
ਜੀ ਜੀ
ਕਿਉਂਕਿ ਫਰਾਡ ਵਾਲਾ ਹੁੰਦਾ ਤਾਂ ਅਸੀਂ ਆਪਣੇ ਪਰਸਨਲ ਨੰਬਰ ਤੋਂ ਕਿਸੇ ਨੂੰ ਕਾਲ ਹੀ ਨਾ ਕਰਦੇ।
ਜੀ। ਬ੍ਰਦਰ, ਜਿਹੜੇ ਲੋਕਲ ਨੇ ਤਾਂ ਇੱਥੋਂ ਮਤਲਬ ਆ ਕੇ ਮੇਨ ਦਫ਼ਤਰ ਦੇ ਵਿੱਚ ਸਿੱਖ ਲੈਣਗੇ ਜੇ ਉਹਨਾਂ ਨੂੰ ਆਨਲਾਈਨ ਨਹੀਂ ਪਤਾ ਲੱਗਦਾ।
ਜੀ ਬਿਲਕੁਲ।
ਬਟ ਜੇ ਉਹਨਾਂ ਨੂੰ ਮਤਲਬ ਇੱਥੇ ਨਹੀਂ ਆ ਸਕਦੇ, ਠੀਕ ਹੈ, ਉਹਨਾਂ ਨੇ ਆਨਲਾਈਨ ਹੀ ਸਾਰਾ ਆਪਣਾ ਪ੍ਰੋਸੈਸ ਕਰਨਾ ਗਾ, ਤਾਂ ਉਹਦੇ ਲਈ ਮੈਂ ਕਹਿੰਦਾ ਵੀ ਇੱਕ ਨੰਬਰ ਆਪਾਂ ਜ਼ਰੂਰ ਦੱਸ ਦਈਏ ਕਿ ਉਹ ਆਪਾਂ ਇੱਥੇ ਆਪਦੇ ਘਰੇ ਬੈਠੇ ਸਾਰਾ ਇੰਸਟਾਲ ਕਰਕੇ, ਹੈ ਨਾ, ਪ੍ਰੋਸੈਸ ਨੂੰ ਸਮਝ ਸਕਣ।
ਹਾਂਜੀ, ਵੈਸੇ ਤਾਂ ਆਪਣੀ ਇੰਸਟਾਗ੍ਰਾਮ ਆਈਡੀਜ਼ ਚੱਲਦੀਆਂ ਨੇ ਗੋਲਡ 11 ਆਫੀਸ਼ੀਅਲ ਦੇ ਨਾਮ ਤੋਂ, ਦੋ ਇੰਸਟਾ, ਉਹਦੇ 'ਤੇ ਡਾਇਰੈਕਟ ਯਾਨੀ ਕਿ DM ਕਰਕੇ ਵੀ ਕਈ ਬੰਦੇ ਸਾਤੋਂ ਨੌਲੇਜ ਲੈਂਦੇ ਨੇ।
ਜੀ ਜੀ ਬ੍ਰਦਰ, ਓਕੇ
ਅਤੇ ਵੈਸੇ ਆਪਾਂ ਤੁਹਾਨੂੰ ਇਹਦੇ ਵਿੱਚ ਆਪਾਂ ਨਾਲ ਸ਼ੇਅਰ ਵੀ ਕਰ ਦਾਂਗੇ ਸਕਰੀਨ 'ਤੇ, ਤੁਸੀਂ ਨੰਬਰ ਵੀ, ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ। ਉਹ ਨੰਬਰ ਦੇ ਉੱਪਰ ਤੁਸੀਂ ਆਪਣਾ ਜਿਹਨੂੰ ਵੀ ਕੋਈ ਹੋਈ ਵੀ ਨੌਲੇਜ ਲੈਣੀ ਹੋਈ ਕਿਸੇ ਨੇ ਵੀ, ਤਾਂ ਉਹਦੇ ਉੱਪਰ ਆਪਾਂ ਡਾਇਰੈਕਟ ਉਹਨਾਂ ਨੌਲੇਜ ਦੇ ਦੇਵਾਂਗੇ ਜੀ।
ਜੀ, ਬਿਲਕੁਲ ਬਾਈ, ਵੀਡੀਓ ਕਾਲ ਕਰਕੇ ਦਿਖਾਉਣਾ ਭਾਵੇਂ ਵੀਡੀਓ ਬਣਾ ਕੇ ਤੁਹਾਨੂੰ ਭੇਜਣਾ, ਤੁਹਾਡਾ ਕੰਮ ਘਰੇ ਬੈਠੇ ਹੋ ਜਾਊਗਾ।
ਹਾਂਜੀ ਹਾਂ,
ਨਾਲ ਆਪਣੇ ਇੱਕ ਬ੍ਰਦਰ ਹੋਰ ਬੈਠੇ ਨੇ, ਬ੍ਰਦਰ ਵਿਨਰ ਹੋਏ ਨੇਗੇ।
ਇਹ ਵਿਨਰ ਨੇ ਜੀ।
ਬ੍ਰਦਰ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਕੁਮਾਰ ਹੈ ਜੀ ਮੇਰਾ ਨਾਮ।
ਤੁਸੀਂ ਲੋਕਲ ਹੋ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਵਿਨਰ ਹੋਏ ਹੋਗੇ, ਮਿਨੀਮਮ ਕਿੱਥੋਂ ਸਟਾਰਟਿੰਗ ਕੀਤੀ ਸੀ, ਕਿੰਨੇ ਰੁਪਈਏ ਲਾਏ ਸੀਗੇ?
ਸਰ, ਮੈਂ ਲੋਕਲ ਹਾਂ ਤਰਾਏ ਤੋਂ ਜੀ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਪਹਿਲੇ ਬਹੁਤ ਐਪਾਂ ਦੇ ਵਿੱਚ ਖੇਡ ਚੁੱਕਿਆ ਵਾਂ, ਪਰ ਫਿਲਹਾਲ ਦੀ ਘੜੀ ਤੱਕ ਕੋਈ ਵੀ ਕਹਿ ਲਓ ਕਿ ਜਿੱਤਿਆ ਨਹੀਂ ਹੁਣ ਤੱਕ।
ਜੀ
ਮੈਨੂੰ ਇਸ ਐਪ ਬਾਰੇ ਪਤਾ ਲੱਗਿਆ ਵਾ, ਮੈਂ ਛੋਟੀ ਜਿਹੀ ਅਮਾਊਂਟ 59 ਰੁਪਏ ਲਗਾਈ, ਵਿੱਚ ਮੈਨੂੰ ਵਧੀਆ ਪ੍ਰੋਫਿਟ ਹੋਇਆ।
ਜੀ ਜੀ
ਉਹਦੇ ਵਿੱਚ ਤੁਹਾਨੂੰ ਦਿਖਾ ਵੀ ਸਕਦਾ ਵਾ ਕਿੰਨਾ ਅਮਾਊਂਟ ਜਿੱਤਿਆ ਹੋਇਆ ਵਾ ਜੀ, ਖੁਦ ਚੈੱਕ ਕਰ ਸਕਦੇ ਹੋ।
ਜੀ ਜੀ। ਟਾਈਮ ਵੇਸਟ ਦੀ ਗੱਲ ਕਰੀਏ, ਕਿੰਨਾ ਟਾਈਮ ਲੱਗਿਆ ਤੁਹਾਡਾ?
ਕੁਛ ਵੀ ਨਹੀਂ, ਮੇਰਾ ਟਾਈਮ ਦੇਖੋ ਤਾਂ ਜੀ ਸਿਰਫ 10 ਕੁ ਮਿੰਟ ਤੋਂ ਜ਼ਿਆਦਾ। ਪਹਿਲਾਂ ਤੋਂ ਵੀ ਇਹ ਖੇਡਦਾ ਆ ਰਿਹਾ ਵਾਂ, ਜਿਹਦੇ ਕਰਕੇ ਮੈਨੂੰ ਪਤਾ ਲੱਗਿਆ ਕਿ ਆਪਣੇ ਬੰਦਿਆਂ ਦੀ ਐਪ ਹੈ, ਜਿਹੜਾ ਐਪ ਹੈ ਵਿੱਚ ਮੈਂ ਲਗਾਇਆ ਅਤੇ ਮੈਂ ਤੁਹਾਡੇ ਸਾਹਮਣੇ ਪ੍ਰੂਫ ਪੇਸ਼ ਕਰ ਦਿੱਤਾ ਵਾ, ਮੈਂ ਜਿੱਤ ਗਿਆ ਹਾਂ।
ਬਿਲਕੁਲ। ਲੈ ਹੁਣ ਮੈਂ ਕਹਿੰਦਾ ਵੀ ਜ਼ੋਰ ਵਾਲਾ ਕੰਮ ਨਹੀਂ, ਵਾਲਾ ਕੰਮ ਰਹਿ ਗਿਆ ਹੈ।
ਬਿਲਕੁਲ ਭਾਗ ਵਾਲਾ ਕੰਮ।
ਹੁਣ ਜ਼ਿਆਦਾ ਮੈਂ ਕਹੂੰਗਾ ਧੁੱਪੇ ਮੱਚਣ ਦੀ ਲੋੜ ਨਹੀਂ, ਤੇ ਕਮਰੇ ਦੇ ਬੈਠੇ ਵਿੱਚ ਬਹਿ ਕੇ ਵੀ ਕੰਮ ਹੋ ਸਕਦਾ ਹੈ।
ਬਿਲਕੁਲ ਜੀ ਬਿਲਕੁਲ। ਜੇ ਕਿਸੇ ਨੂੰ ਵੀ ਲੱਗਦਾ ਵਾ ਤਾਂ ਸਰ ਮੈਂ ਤੁਹਾਨੂੰ ਦਿਖਾ ਸਕਦਾ, ਮੈਂ ਵਿਡਰੋਲ ਵੀ ਐਟ ਏ ਟਾਈਮ ਦਿਖਾ ਸਕਦਾ ਵਾ ਜੀ ਕਰਕੇ।
ਜੀ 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 ਜੀ। ਲੈ ਵੀ ਬ੍ਰਦਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰਿਓ, ਬਾਈਆਂ ਦੇ ਕੰਮ ਨੂੰ ਸਪੋਰਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ ਤੁਹਾਡਾ ਬਹੁਤ।
ਧੰਨਵਾਦ ਦੋਸਤੋ।